ਤੁਸੀਂ ਦੇਖਿਆ ਹੋਣਾ, ਇਹ ਪਾਪ ਬੜੇ ਕਰਦਾ। ਜਿਵੇਂ ਨਿੱਕੇ ਨਿੱਕੇ ਬੱਚੇ ਨਾ ਦਰਖਤਾਂ ਤੋਂ, ਕਿੱਕਰਾਂ ਤੋਂ ਫੜ ਕੇ ਸੂਲਾਂ ਫਸਾਉਂਦੇ ਸੀ ਪਿੱਛੇ, ਦੇਖਿਆ ਨਾ ਤੁਸੀਂ ਬਚਪਨ 'ਚ? ਬੜਾ ਲੋਕ ਪਾਪ ਕਰਦੇ ਨੇ। ਇੱਥੇ ਸੰਸਾਰ ਇਹੋ ਜਿਹਾ, ਇਹ ਦੂਜੇ ਨੂੰ ਦੁੱਖ ਦੇ ਕੇ ਇਹਨੂੰ ਖੁਸ਼ੀ ਮਿਲਦੀ ਹੈ। ਇਹ ਦੂਜੇ ਨੂੰ ਉਹ ਗੱਲ ਕਹੂਗਾ, ਇਹਨੂੰ ਖੁਸ਼ੀ ਮਿਲੇ, ਦੂਜਾ ਦੁਖੀ ਹੋ ਜਾਵੇ। ਚਾਰ ਬੰਦਿਆਂ 'ਚ ਵੀ ਬੈਠਾ ਹੋਊਗਾ ਨਾ, ਐ ਚੁਭਵੀਂ ਗੱਲ ਕਰਨੀ ਹੈ, ਐ ਚੁਭਵੀਂ, ਫਿਰ ਦੂਆ ਤੜਫਦਾ, ਇਹਨੂੰ ਫਿਰ ਖੁਸ਼ੀ ਮਿਲਦੀ ਹੈ। ਐਵੇਂ ਇਹ ਸੰਸਾਰ ਦੇ ਵਿੱਚ ਦੂਜੇ ਨੂੰ ਦੁੱਖ ਦੇ ਕੇ ਇਹਨੂੰ ਖੁਸ਼ੀ ਮਿਲਦੀ ਹੈ। ਕਿਸੇ ਨੂੰ ਦੁੱਖ ਦੇ ਕੇ ਵੀ ਕਦੇ ਸੁੱਖ ਮਿਲਿਆ? ਚਾਰ ਵੇਦ ਸਠ ਸ਼ਾਸਤਰ ਖੋਜ ਕਰ, ਬਾਤ ਮਿਲੀ ਹੈ ਦੋਏ। ਕਹਿੰਦੇ ਦੋ ਗੱਲਾਂ ਮਿਲੀਆਂ ਨੇ, ਦੁੱਖ ਦੇ ਦੁੱਖ ਹੋਤ ਹੈ, ਸੁੱਖ ਦੇ
ਸੁੱਖ ਹੋਏ।
ਕਹਿੰਦੇ ਸਾਰੇ ਵੇਦਾਂ ਗ੍ਰੰਥਾਂ ਨੂੰ ਪੜ੍ਹ ਕੇ ਦੋ ਗੱਲਾਂ ਮਿਲੀਆਂ ਨੇ ਪਾਪ ਪੁੰਨ ਦੀਆਂ। ਕਹਿੰਦੇ ਕਿਸੇ ਨੂੰ ਸੁੱਖ ਦਿੰਦੇ ਆ ਤਾਂ ਸੁੱਖ ਮਿਲੂ ਤੇ ਦੁੱਖ ਦਿੰਦੇ ਆ ਤਾਂ ਦੁੱਖ ਮਿਲੂ। ਇਹ ਆਪਾਂ ਨੇ ਦੇਖਣਾ। ਕਿਸੇ ਜੀਵ ਨੂੰ ਵੱਢ ਕੇ ਖਾਵਾਂਗੇ, ਉਹਨੂੰ ਦੁੱਖ ਤਾਂ ਦਿੱਤਾ ਹੀ ਹੈ ਨਾ।